ਸਤਿ ਸ਼੍ਰੀ ਅਕਾਲ ਜੀ। ਡਕਾਰ ਤਿੰਨ ਤਰ੍ਹਾਂ ਦੇ ਹੁੰਦੇ ਆ। ਜਦੋਂ ਅਸੀਂ ਕੁਝ ਖਾਂਦੇ ਹਾਂ ਤਾਂ ਸਾਡਾ ਜੋ ਬ੍ਰੇਨ ਆ, ਅੱਖਾਂ ਦੇ ਰਾਹੀਂ ਸਾਡੇ ਇੰਟਰਨਲ ਆਰਗਨ ਨੂੰ ਮੈਸੇਜ ਦਿੰਦਾ ਹੈ ਕਿ ਇਸ ਤਰ੍ਹਾਂ ਦੀ ਚੀਜ਼ ਆ ਰਹੀ ਹੈ, ਇੰਨੀ ਆ ਰਹੀ ਹੈ, ਤਾਂ ਤੁਸੀਂ ਇਹ ਇਹ ਰਸ ਬਣਾਉਣੇ ਹਨ। ਜਿਸ ਤਰ੍ਹਾਂ ਪੈਨਕ੍ਰੀਆਸ ਦੇ ਵਿੱਚ ਇਨਸੂਲਿਨ ਤੇ ਗਲੂਕਾਗੋਨ ਦੋ ਤਰ੍ਹਾਂ ਦੇ ਰਸ ਬਣਦੇ ਹਨ। ਇਸੇ ਤਰ੍ਹਾਂ ਹੋਰ ਕਈ ਤਰ੍ਹਾਂ ਦੇ ਰਸ ਜੋ ਆਪਣੇ ਮਿਹਦੇ ਦੇ ਵਿੱਚ ਜਾਂ ਮਤਲਬ ਜੋ ਲਿਵਰ ਪ੍ਰੋਡਿਊਸ ਕਰਦਾ, ਮਿਹਦੇ ਵੱਲ ਭੇਜਦਾ ਹਜਮ ਕਰਨ ਵਾਸਤੇ। ਤਾਂ ਜਦੋਂ ਅਸੀਂ ਕਿਸੇ ਇਕੱਠ ਦੇ ਵਿੱਚ ਭੋਜਨ ਕਰਦੇ ਹਾਂ ਤਾਂ ਅਸੀਂ ਜੋ ਵਾਪਸ ਵਾਲਾ ਦੂਸਰਾ ਡਕਾਰ ਹੈ ਆਪਾਂ ਨੂੰ ਵੀ ਆਪਾਂ ਬਹੁਤ ਖਾ ਲਿਆ, ਹੁਣ ਤੂੰ ਬਸ ਕਰ, ਉਸ ਡਕਾਰ ਨੂੰ ਅਸੀਂ ਮਿਸਮੈਚ ਕਰ ਦਿੰਦੇ ਹਾਂ, ਕਿਉਂਕਿ ਉਸ ਟਾਈਮ ਅਸੀਂ ਗੱਲਾਂ ਕਰ ਰਹੇ ਹੁੰਦੇ ਹਾਂ, ਕੋਈ ਪ੍ਰੋਗਰਾਮ ਦੇਖ ਰਹੇ ਹੁੰਦੇ ਹੈਗੇ ਆ, ਜਾਂ ਸਾਡਾ ਅੱਜ ਕੱਲ੍ਹ ਜੋ ਸਭ ਤੋਂ ਜੋ ਮਾੜੀ ਗੱਲ ਹੈ, ਸਕਰੀਨ ਟਾਈਮ। ਅਸੀਂ ਰੋਟੀ ਖਾਂਦੇ ਹਾਂ ਤਾਂ ਵੀ ਮੋਬਾਈਲ ਲੈ ਕੇ ਜਾਂ ਟੀਵੀ ਦੇ ਅੱਗੇ ਬੈਠ ਕੇ ਖਾਂਦੇ ਹਾਂ। ਜੇਕਰ ਉਸ ਤੋਂ ਬਾਅਦ ਉਹਨੂੰ ਹਜ਼ਮ ਕਰਦੇ ਹਾਂ ਤਾਂ ਉਸ ਦੇ ਅਸੀਂ ਤੁਰਦੇ ਫਿਰਦੇ ਨਹੀਂ, ਕੰਮ ਨਹੀਂ ਕਰਦੇ, ਤਾਂ ਅਸੀਂ ਹਜ਼ਮ ਵੀ ਉਹ ਰੋਟੀ ਨੂੰ ਸਕਰੀਨ ਦੇ ਅੱਗੇ ਬੈਠ ਕੇ ਦੇਖਦੇ ਹਾਂ। ਸਾਡੇ ਜ਼ਿੰਦਗੀ ਦਾ ਸਾਰੇ ਦਿਨ ਦਾ ਬਹੁਤ ਜ਼ਿਆਦਾ ਹਿੱਸਾ ਸਕਰੀਨ ਦੇ ਅੱਗੇ ਹੀ ਬਤੀਤਦਾ ਹੈ। ਤੋ ਜਿਹੜਾ ਦੂਸਰਾ ਜੋ ਆਪਾਂ ਨੂੰ ਅੰਦਰੋਂ ਆਪਣਾ ਇੰਟਰਨਲ ਆਰਗਨ ਮੈਸੇਜ ਦਿੰਦੇ ਆ, ਦੂਸਰਾ ਡਕਾਰ ਆਉਂਦਾ ਹੈ ਆਪਾਂ ਨੂੰ ਕਿ ਹੁਣ ਮੇਰਾ ਪੇਟ ਭਰ ਗਿਆ ਹੈ, ਉਹ ਬ੍ਰੇਨ ਦੇ ਥਰੂ ਜੋ ਬ੍ਰੇਨ ਨੂੰ ਮੈਸੇਜ ਦਿੰਦੇ ਹਨ, ਤਾਂ ਅਸੀਂ ਉਹ ਦੂਸਰਾ ਜੋ ਡਕਾਰ ਆ ਉਹ ਮਿਸਮੈਚ ਕਰ ਦਿੰਦੇ ਹਾਂ। ਇਸੇ ਕਰਕੇ ਸਾਡੀ ਜੋ ਸਿਹਤ ਆ ਉਹ ਹਜ਼ਮ ਆ, ਜੋ ਉਹ ਸ਼ਾਂਤੀ ਦੇ ਨਾਲ ਉਹ ਅੰਦਰ ਰਸ ਬਣਨੇ ਸੀ ਹਜ਼ਮ ਕਰਨ ਵਾਲੇ, ਤਾਂ ਉਹ ਬਣਦੇ ਨਹੀਂ ਉਹਨੇ। ਜੇਕਰ ਬਣਦੇ ਆ ਤਾਂ ਅਸੀਂ ਉਹਨਾਂ ਦਾ ਜੋ ਇਸ਼ਾਰਾ ਹੈ ਅਸੀਂ ਨਹੀਂ ਸਮਝਦੇ। ਇਸੇ ਤਰ੍ਹਾਂ ਹੀ ਫਿਰ ਤੀਸਰਾ ਡਕਾਰ ਆਉਂਦਾ ਹੈ, ਜਦੋਂ ਫਿਰ ਦੁਬਾਰਾ ਉਹ ਭੁੱਖ ਲੱਗਦੀ ਹੈ, ਹਜ਼ਮ ਹੋ ਜਾਂਦਾ ਹੈ, ਤਾਂ ਅਸੀਂ ਉਸ ਨੂੰ ਰਿਸੀਵ ਕਰਨਾ ਵੀ ਉਸ ਡਕਾਰ ਤੋਂ ਪਹਿਲਾਂ ਅਸੀਂ ਦੋ ਢਾਈ ਘੰਟੇ ਜਾਂ ਤਿੰਨ ਜਾਂ ਚਾਰ ਘੰਟੇ ਤੋਂ ਪਹਿਲਾਂ ਕੁਝ ਨਹੀਂ ਖਾਣਾ। ਸੋ ਆਓ ਜੋ ਆਪਣੇ ਖਾਣ ਪੀਣ ਦੀ ਪ੍ਰਣਾਲੀ ਹੈ, ਅਜੋਕੇ ਜੋ ਮਸ਼ੀਨੀ ਯੁੱਗ ਹੈ, ਜੋ ਅਸੀਂ ਹਰ ਚੀਜ਼ ਹੀ ਇਹ ਮੋਬਾਈਲ ਦੇ ਉੱਪਰ ਇੱਕ ਸਕਰੀਨ ਦੇ ਉੱਪਰ ਡਿਪੈਂਡ ਹੋਏ ਪਏ ਹਾਂ, ਸਕਰੀਨ ਟਾਈਮ ਨੂੰ ਬਦਲ ਕੇ ਨੇਚਰ ਟਾਈਮ ਦੇ ਨਾਲ ਬਦਲੀਏ ਤੇ ਆਪਣੀ ਸਿਹਤ ਤੇ ਜ਼ਿੰਦਗੀ ਨੂੰ ਕੁਝ ਪਲਾਂ ਨੂੰ ਅਸੀਂ ਵਧੀਆ ਕੱਢ ਕੇ ਉਸ ਕੁਦਰਤ ਦਾ ਆਨੰਦ ਮਾਣੀਏ। ਤੇ ਜੋ ਹਾਜ਼ਮੇ ਨੂੰ ਹੈ, ਹਰ ਇੱਕ ਬੰਦਾ ਅੱਜ ਸੁਬਾਹ ਉੱਠ ਕੇ ਤੇਜ਼ਾਬ ਤੇਜ਼ਾਬ ਦੀ ਜੋ ਤਕਲੀਫ ਆ ਉਸ ਨੂੰ ਫੀਲ ਕਰਦਾ ਹੈ ਵੀ ਮੇਰੇ ਅੰਦਰ ਤੇਜ਼ਾਬ ਬਣਿਆ ਪਿਆ ਹੈ, ਕਿਉਂਕਿ ਰਾਤ ਨੂੰ ਲੇਟ ਨਾਈਟ ਖਾਣਾ ਖਾਂਦੇ ਹਾਂ। ਜਦੋਂ ਵੀ ਅਸੀਂ ਖਾਂਦੇ ਹਾਂ ਟੈਨਸ਼ਨ 'ਚ ਹੀ ਖਾਂਦੇ ਹਾਂ ਜਾਂ ਅਸੀਂ ਕੋਈ ਸਕਰੀਨ ਵੇਖ ਰਹੇ ਹੁੰਦੇ ਹਾਂ, ਤਾਂ ਇਸ ਲਈ ਉਸ ਨੂੰ ਛੱਡ ਕੇ ਜਦੋਂ ਖਾਣਾ ਖਾਣਾ ਹੈ ਬਿਲਕੁਲ ਹੀ ਆਰਾਮ ਨਾਲ ਖਾਈਏ ਤੇ ਆਸੇ-ਪਾਸੇ ਕੋਈ ਬੋਲੀਏ ਨਾ। ਇੱਕ ਇੱਕ ਬਾਈਟ ਨੂੰ ਚਬਾ ਚਬਾ ਕੇ, ਜੋ ਪਰਮਾਤਮਾ ਨੇ ਸਾਨੂੰ ਬੱਤੀ ਦੰਦ ਦਿੰਦੇ ਹਨ, ਤਾਂ ਇੱਕ ਜੋ ਬਾਈਟ ਨੂੰ ਅਸੀਂ ਬੱਤੀ ਵਾਰੀ ਚਬਾਉਣਾ ਹੈ, ਚੰਗੀ ਤਰ੍ਹਾਂ ਚਬਾ ਕੇ ਜੋ ਆਪਣੇ ਅੰਦਰ ਮੂੰਹ ਦੇ ਵਿੱਚੋਂ ਵੀ ਜੋ ਲਿਸੋਜੇਨ ਆ ਉਸ ਵਿੱਚ ਮਿਕਸ ਹੋਣਾ ਹੈਗਾ ਤੇ ਜੋ ਸਾਰੇ ਇੰਟਰਨਲ ਆਰਗਨ ਆ ਉਹ ਆਪਣਾ ਵਧੀਆ ਪ੍ਰੋਪਰ ਕੰਮ ਕਰ ਸਕਣ। ਤਾਂ ਅਸੀਂ ਜਦੋਂ ਖਾਣਾ ਹੈ ਕੁਛ ਵੀ, ਉਦੋਂ ਘੱਟੋ ਘੱਟ ਮੋਬਾਈਲ ਤੇ ਆਪਣਾ ਜੋ ਵੀ ਟੀਵੀ ਵਗੈਰਾ ਨਾ ਦੇਖੀਏ ਤੇ ਆਪਣੇ ਜੋ ਪਾਚਨ ਕਿਰਿਆ ਡਾਈਜੈਸਟਿਵ ਸਿਸਟਮ ਆ ਉਹਨੂੰ ਅਸੀਂ ਪ੍ਰੋਪਰਲੀ ਸਹੀ ਰੱਖੀਏ। ਜੇਕਰ ਡਾਈਜੈਸਟਿਵ ਸਿਸਟਮ ਸਹੀ ਹੋਊਗਾ ਤਾਂ ਸਾਡਾ ਸਿਹਤ ਬਿਲਕੁਲ ਸਹੀ ਹੋਊਗੀ। ਧੰਨਵਾਦ।